ਅੱਜ ਸਮਾਣਾ ਸ਼ਹਿਰ ਦੇ ਪਿੰਡ ਰੇਤਗੜ੍ਹ ਚਰਚ ਵਿਖੇ ਮਹਾਰਾਣੀ ਪ੍ਰਨੀਤ ਕੌਰ ਦੀ ਬੇਟੀ ਜੈ ਇੰਦਰ ਕੌਰ ਦਾ ਸਨਮਾਨਿਤ ਕੀਤਾ ਗਿਆ।
ਔਰ ਅੱਜ ਈਸਾ ਮਸੀਹ ਜੀ ਦਾ ਜਨਮ ਦਿਨ ਹੈਗਾ ਔਰ ਮੇਰਾ ਖਿਆਲ ਹੁਣੀ ਆਪਾਂ ਕੇਕ ਕੱਟਿਆ ਹੈ, ਸਾਰੇ ਜਲਦੀ ਸਾਰਿਆਂ ਨੂੰ ਮਿਲੇਗਾ।
ਇਸ ਮੌਕੇ ਜੈ ਇੰਦਰ ਕੌਰ ਨੇ ਕੀ ਕਿਹਾ, ਜਰਾ ਸੁਣੋ। ਰਿਪੋਰਟ ਪ੍ਰਦੀਪ ਜੁਨੇਜਾ, ਸਮਾਣਾ।
ਔਰ ਅ, ਮੈਂ ਰੰਧਾਵਾ ਦਾ ਰੰਧਾਵਾ ਜੀ ਦਾ ਵੀ ਨਾਮ ਅ, ਇਹਨਾਂ ਨਾਲ ਅ, ਮੁਲਾਕਾਤ ਹੋਈ ਸੀ ਪਟਿਆਲੇ ਵਿੱਚ ਵੀ ਇਹਨਾਂ ਨਾਲ। ਔਰ ਅ, ਪਾਸਟਰ ਜੀ ਗੁਰਸ਼- ਗੁਰਸ਼ਰਨ ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਇੱਥੇ ਸਾਨੂੰ ਸੱਦਿਆ ਔਰ ਸਾਨੂੰ ਮੌਕਾ ਮਿਲਿਆ ਸਾਰੇ ਤੁਹਾਡੀ ਜਿਹੜੀ ਸੰਗਤ ਹੈਗੀ ਹੈ ਉਹਨਾਂ ਨੂੰ ਮਿਲਣ ਦਾ। ਔਰ thank you, ਤੁਸੀਂ ਬੜੀ ਦੁਆ ਕੀਤੀ ਮੇਰੇ ਵਾਸਤੇ ਔਰ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਥੋੜੀ ਮਾਫੀ ਵੀ ਮੰਗਦੀ ਹਾਂ, ਅਸੀਂ ਲੇਟ ਹੋ ਗਏ, ਪਟਿਆਲੇ ਵਿੱਚ ਕੁਝ ਫੰਕਸ਼ਨ ਸੀਗੇ। ਔਰ ਅ, ਬਸ ਮੈਂ ਸਾਰਿਆਂ ਨੂੰ ਫੇਰ ਬਹੁਤ ਬਹੁਤ ਵਧਾਈ ਦਿੰਦੀ ਹਾਂ।
Thank you, thank you Maharani ਸਾਹਿਬ। ਇਸ ਜਗ੍ਹਾ ਤੇ ਪਹੁੰਚਣ ਦੇ ਅਸੀਂ ਵੀ ਤੁਹਾਡਾ welcome ਕਰਦੇ ਹਾਂ ਔਰ ਹਮੇਸ਼ਾ ਤੁਹਾਡੇ ਨਾਲ ਹਾਂ। ਔਰ ਹਮੇਸ਼ਾ ਸਾਡੇ ਪਰਮੇਸ਼ਰ ਨੇ ਸਾਨੂੰ ਵਫਾਦਾਰ ਰਹਿਣਾ ਸਿਖਾਇਆ। ਹਾਲੇਲੂਇਆ। ਔਰ ਸਾਡੀ ਮਸੀਹ ਕੌਮ ਜਿਹਨੂੰ ਪਿਆਰ ਕਰਦੀ ਹੈ, ਉਹਨੂੰ ਹੱਥਾਂ ਤੇ ਉਠਾ ਲੈਂਦੀ ਹੈ, ਔਰ ਜਿਹੜੇ ਸਾਡੀ ਮਸੀਹ ਕੌਮ ਨੂੰ ਪਿਆਰ ਨਹੀਂ ਕਰਦੇ, ਉਹਨਾਂ ਨੂੰ ਰੱਬ ਕਿਤੇ ਖੁੰਝੇ ਨਾਲ ਲਗਾ ਦਿੰਦਾ। ਮੈਂ ਤੁਹਾਨੂੰ ਅੱਜ ਹੀ ਲਿਖ ਕੇ ਦੇ ਦਿੰਦਾ, ਜਿੱਤ ਦਾ ਝੰਡਾ ਤੁਹਾਡੇ ਹੱਥ ਵਿੱਚ ਆ ਚੁੱਕਿਆ ਹੈ।
ਸਾਰਿਆਂ ਨੂੰ ਖੁਸ਼ੀਆਂ ਭਰਾ ਸਾਲ ਸਾਰਿਆਂ ਵਾਸਤੇ ਨਿਕਲੇ।
ਜੀ।
ਔਰ ਅ, ਜੋ ਪਾਸਟਰ ਗੁਰਚਰਨ ਸਿੰਘ ਜੀ ਨੇ ਕਿਹਾ ਹੈਗਾ ਸਾਡੀ ਭੈਣਾਂ ਵਾਸਤੇ, ਉਹ ਉਹਨਾਂ ਦੀ ਮੁਰਾਦਾਂ ਪੂਰੀਆਂ ਹੋਣ।
ਮੈਮ, ਜਿਸ ਤਰ੍ਹਾਂ ਇਹਨਾਂ ਦੀਆਂ ਮੰਗਾਂ ਸੀਗੀਆਂ, ਚਰਚ ਦੀ ਕੋਈ ਲੋੜਾਂ ਸੀਗੀਆਂ, ਤੇ ਤੁਸੀਂ ਉਹਨਾਂ ਨੂੰ ਪੂਰਾ ਕਰ ਰਹੇ ਕਰਕੇ ਜਾ ਰਹੇ ਹੋ, ਜੋ ਚਰਚ ਨੂੰ ਲੋੜਾਂ ਸੀਗੀਆਂ, ਇਹਨਾਂ ਨੇ ਤੁਹਾਡੇ ਤੋਂ ਕੁਝ ਕਿਹਾ ਸੀਗਾ?
ਇਹਨਾਂ ਨੇ ਮੈਨੂੰ ਇੱਕ ਦੋ ਚੀਜ਼ਾਂ ਕਹੀਆਂ ਨੇ, ਮੈਂ ਕਿਹਾ ਮੈਨੂੰ ਲਿਖਤ 'ਚ ਦੇ ਦੇਣ, ਅਸੀਂ ਪੂਰੀਆਂ ਕਰਾਂਗੇ।
ਹਾਂਜੀ। ਜੀ, ਧੰਨਵਾਦ।
ਹਾਂਜੀ, Thank.
ਹਾਂਜੀ ਪਾਸਟਰ ਜੀ, ਜਿਹੜਾ ਅੱਜ ਵੱਡਾ ਦਿਨ ਹੈ ਕ੍ਰਿਸਮਸ ਡੇ ਦਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਪ੍ਰੋਗਰਾਮ ਬਾਰੇ ਥੋੜ੍ਹੇ?
ਸਭ ਤੋਂ ਪਹਿਲਾਂ ਤਾਂ ਪਾਸਟਰ ਗੁਰਚਰਨ ਸਿੰਘ ਦੇ ਵੱਲੋਂ ਤੁਹਾਨੂੰ ਜੈ ਮਸੀਹ ਦੀ ਪ੍ਰਵਾਨ ਹੋਵੇ। ਤੁਹਾਨੂੰ ਸਾਰਿਆਂ ਨੂੰ ਜੈ ਮਸੀਹ ਦੀ ਔਰ ਕ੍ਰਿਸਮਸ ਜੀ ਦੀਆਂ ਲੱਖ ਲੱਖ ਮੁਬਾਰਕਾਂ ਨੇ ਪਾਸਟਰ ਗੁਰਚਰਨ ਸਿੰਘ ਰੇਤਗੜ੍ਹ ਦੇ ਵੱਲੋਂ। ਅੱਜ ਤੁਸੀਂ ਦੇਖਿਆ ਕਿ ਵੇ ਆਫ ਫੇਥ ਚਰਚ ਰੇਤਗੜ੍ਹ ਦੇ ਵਿੱਚ ਹਜ਼ਾਰਾਂ ਲੋਕਾਂ ਨੇ ਜਿਹੜੀ ਉਹ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਨੂੰ ਬੜੀਆਂ ਧੂਮਧਾਮ ਨਾਲ ਤੇ ਬੜੀ ਖੁਸ਼ੀ ਦੇ ਨਾਲ ਮਨਾਇਆ ਔਰ ਆਈਆਂ ਹੋਈਆਂ ਸੰਗਤਾਂ ਦੇ ਲਈ ਅੱਜ ਪ੍ਰਾਰਥਨਾ ਵੀ ਕੀਤੀ ਗਈ ਹੈ। ਬਹੁਤ ਲੋਕਾਂ ਨੇ ਆਪਣੀਆਂ ਬਿਮਾਰੀਆਂ ਤੋਂ ਛੁਟਕਾਰੇ ਪਾਏ ਨੇ, ਬਹੁਤ ਲੋਕ ਨੇ ਜਿਹੜੇ ਆਪਣੀਆਂ ਗਵਾਹੀਆਂ ਦੇ ਨਾਲ ਵੀ ਆਏ ਨੇ। ਬਹੁਤ ਪਰਮੇਸ਼ਰ ਨੇ ਅੱਜ ਬਿਮਾਰੀਆਂ ਨੂੰ ਚੰਗੇ ਵੀ ਕੀਤਾ ਔਰ ਜਿੰਨੀ ਵੀ ਸੰਗਤ ਆਈ ਉਹ ਸਾਰੀ ਸੁਪਰ ਬਲੈਸ ਹੋ ਕੇ ਗਈ ਆ ਔਰ ਸਾਰੀ ਪ੍ਰੈਸ ਇਸ ਜਗ੍ਹਾ ਤੇ ਖੜੀ ਸੀ, ਤੁਸੀਂ ਆਪਣੀਆਂ ਅੱਖਾਂ ਦੇ ਨਾਲ ਦੇਖਿਆ। ਸੋ ਕਿੰਨਾ ਲੋਕ ਜਿਹੜੇ ਹੈਗੇ ਸੀ ਉਹ ਗਵਾਹੀਆਂ ਦੇ ਰਹੇ ਸੀ। ਸੋ ਗਵਾਹੀ ਉਹੀ ਲੋਕ ਦਿੰਦੇ ਨੇ ਜਿਹੜੇ ਚੰਗੇ ਹੁੰਦੇ ਨੇ।
ਜਿਹੜੀ ਸੰਗਤ ਦਿਨ ਪਰ ਦਿਨ ਵੱਧ ਰਹੀ ਹੈ ਜੀ ਚਰਚ ਦੇ ਵਿੱਚ ਰੇਤਗੜ੍ਹ 'ਚ, ਉਹਦਾ ਕੀ ਕਾਰਨ ਹੈ ਜੀ?
ਉਹਦਾ ਕਾਰਨ ਇਹ ਹੈ ਕਿਉਂਕਿ ਯਿਸੂ ਮਸੀਹ ਜਿਹੜਾ ਹੈਗਾ ਉਹ ਸ਼ਾਂਤੀ ਦਾ ਪ੍ਰਤੀਕ ਹੈ।
ਆਨੰਦ ਦਾ ਪ੍ਰਤੀਕ ਹੈ। ਜਿਹੜੇ ਲੋਕ ਯਿਸੂ ਮਸੀਹ ਦੇ ਉੱਤੇ ਭਰੋਸਾ ਲਿਆਉਂਦੇ ਨੇ, ਉਹ ਖੁਦ ਯਿਸੂ ਮਸੀਹ ਦੇ ਸੁਭਾਅ ਵਰਗੇ ਬਣ ਜਾਂਦੇ ਨੇ। ਯਿਸੂ ਮਸੀਹ ਦਾ ਸੁਭਾਅ ਉਹਨਾਂ ਲੋਕਾਂ ਦੇ ਵਿੱਚ ਆ ਜਾਂਦਾ ਹੈ ਜਿਹੜੇ ਲੋਕ ਚਿੜਚਿੜੇ ਨੇ। ਮੈਂ ਵੀ ਪਹਿਲਾਂ ਬਦਮਾਸ਼ ਸੀ, ਮੈਂ ਵੀ ਪਹਿਲਾਂ ਨਸ਼ੇ ਕਰਦਾ ਸੀ, ਮੇਰੇ 'ਚ ਵੀ ਬਹੁਤ ਗੁੱਸਾ ਸੀ, ਲੇਕਿਨ ਜਦੋਂ ਪਰਮੇਸ਼ਰ ਨੂੰ ਮੈਂ ਗ੍ਰਹਿਣ ਕੀਤਾ ਤਾਂ ਉਹੀ ਗੁੱਸਾ ਮੇਰਾ ਸ਼ਾਂਤੀ ਦੇ ਵਿੱਚ ਬਦਲ ਗਿਆ, ਉਹੀ ਬਦਮਾਸ਼ੀ ਵਾਲੇ ਜੀਵਨ ਮੇਰਾ ਪ੍ਰੇਅਰ ਵਾਲਾ ਬਣ ਗਿਆ। ਅੱਜ ਪਹਿਲਾਂ ਮੈਂ ਖੁਦ ਬਦਮਾਸ਼ ਸੀਗਾ, ਮੈਨੂੰ ਪਰਮੇਸ਼ਰ ਨੇ ਬਚਾਇਆ, ਅੱਜ ਮੇਰੇ ਦੁਆਰਾ ਪਰਮੇਸ਼ਰ ਨੇ ਲੱਖਾਂ ਲੋਕਾਂ ਨੂੰ ਬਚਾਇਆ। ਮੈਂ ਤਾਂ ਪਰਮੇਸ਼ਰ ਜੀ ਦਾ ਬਹੁਤ ਧੰਨਵਾਦ ਕਰਦਾ। ਸੋ ਮੈਂ ਆਪਣੇ ਜੀਵਨ ਸਾਖੀ ਇਸ ਕਰਕੇ ਦਿੱਤੀ ਹੈ ਕਿ ਜੇਕਰ ਮੈਨੂੰ ਪਰਮੇਸ਼ਰ ਬਦਲ ਸਕਦਾ, ਮੇਰੇ ਦੁਆਰਾ ਹਜ਼ਾਰਾਂ ਲੱਖਾਂ ਪਰਿਵਾਰਾਂ ਨੂੰ ਬਦਲ ਸਕਦਾ, ਜਿਹੜੇ ਭਰਾ ਮੈਨੂੰ ਆਨਲਾਈਨ ਦੇਖ ਰਹੇ ਨੇ ਜਾਂ ਆਫਲਾਈਨ ਦੇਖ ਰਹੇ ਨੇ, ਜੇ ਤੁਸੀਂ ਵੀ ਯਿਸੂ ਮਸੀਹ ਤੇ ਭਰੋਸਾ ਲਿਆਓਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਵੀ ਪਰਮੇਸ਼ਰ ਜੀ ਨੇ ਇਸੇ ਤਰ੍ਹਾਂ ਬਚਾ ਲੈਣਾ।
ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਂ ਸੰਗਤ ਨੂੰ ਸੁਨੇਹਾ ਦੇਣਾ ਚਾਹੁੰਦਾ ਕਿ ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਨਹੀਂ ਹੈ, ਜਾਂ ਜਿਹੜੇ ਵੀ ਕਿਸੇ ਵੀ ਬਿਮਾਰੀ ਦੇ ਵਿੱਚ ਗ੍ਰਸਤ ਨੇ, ਜਾਂ ਜਿਨ੍ਹਾਂ ਦੇ ਕੋਲ ਕੋਈ ਰਾਸ਼ਨ ਦੀ ਕਮੀ ਆ, ਜਾਂ ਜਿਹੜੇ ਕਿਸੇ ਬਿਮਾਰੀ ਨਾਲ ਜੂਝ ਰਹੇ ਨੇ, ਉਹ ਸਾਡੇ ਨਾਲ ਇੱਕ ਵਾਰੀ ਕੰਟੈਕਟ ਕਰ ਲੈਣ। ਅਸੀਂ ਉਹਨਾਂ ਦੇ ਲਈ ਪ੍ਰੇਅਰ ਕਰਾਂਗੇ, ਜਾਂ ਉਹਨਾਂ ਦੀ ਜੋ ਮਾਲੀ ਮਦਦ ਦੀ ਜ਼ਰੂਰਤ ਪਈ ਤਾਂ ਉੱਥੇ ਵੀ ਖੜਾਂਗੇ, ਅਗਰ ਰਾਸ਼ਨ ਵਗੈਰਾ ਦੀ ਜ਼ਰੂਰਤ ਪਈ ਤਾਂ ਉੱਥੇ ਵੀ ਖੜਾਂਗੇ। ਅਸੀਂ ਹਰੇਕ ਉਸ ਪਰਿਵਾਰ ਦੇ ਨਾਲ ਹੈ ਜਿਨ੍ਹਾਂ ਨੂੰ ਮਦਦ ਦੀ ਜ਼ਰੂਰਤ ਹੈ। ਹਾਂਜੀ, Thank you ਜੀ, ਗੋਡ ਬਲੈਸ।
thank you ਜੀ।